ਖਬਰ ਹੁਸ਼ਿਆਰਪੁਰ ਦੇ RaheempurMandi ਤੋਂ ਹੈ, ਜਿੱਥੇ ਦੋ ਧਿਰਾਂ ਦੇ ਵਿਚਕਾਰ ਮਾਮੂਲੀ ਗੱਲ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ, ਜਿਸ ਦੇ ਵਿੱਚ ਪਹਿਲਾਂ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਹਮਲਾ ਕੀਤਾ ਜਾਂਦਾ ਹੈ ਤਾਂ ਬਾਅਦ ਦੇ ਵਿੱਚ ਦੂਜੀ ਧਿਰ ਦੇ ਵੱਲੋਂ ਵੀ ਆਪਣੇ ਸਾਥੀਆਂ ਨੂੰ ਬੁਲਾ ਕੇ ਪਹਿਲੀ ਧਿਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਮੁਕੇਸ਼ ਕੁਮਾਰ ਨਾਮਕ ਇੱਕ ਪ੍ਰਵਾਸੀ ਵਿਅਕਤੀ ਜ਼ਖਮੀ ਹੋ ਜਾਂਦਾ ਹੈ ਤਾਂ ਜਿਸ ਨੂੰ CivilHospitalHoshiarpur ਵਿਖੇ ਪਹੁੰਚਾਇਆ ਜਾਂਦਾ ਹੈ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਥਾਣਾ ਪੁਰਹੀਰਾ ਦੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ASI Sukhdev Singh ਨੇ ਦੱਸਿਆ ਕਿ ਮਾਮੂਲੀ ਗੱਲ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿਚਕਾਰ ਤਕਰਾਰ ਹੋਈ ਹੈ ਤੇ ਪੀੜਤ ਵਿਅਕਤੀ ਦੇ ਬਿਆਨਾਂ ਨੂੰ ਆਧਾਰ ਬਣਾ ਕੇ ਜੋ ਵੀ ਧਿਰ ਦੋਸ਼ੀ ਪਾਈ ਜਾਵੇਗੀ, ਉਸ ਤੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਸੁਖਦੇਵ ਜੀ, ਇੱਕ cctv viral ਹੋ ਰਹੀ ਹੈ ਸਬਜ਼ੀ ਮੰਡੀ ਦੀ ਤੇ ਦੋ ਗੁੱਟਾਂ ਦੇ ਵਿੱਚ ਕਾਫੀ ਲੜਾਈ ਹੋ ਰਹੀ ਹੈ ਹਥਿਆਰਾਂ ਦੇ ਨਾਲ, ਕੀ ਪੂਰਾ ਮਾਮਲਾ ਜੀ?
ਉਹਦੇ ਵਿੱਚ ਇਹ ਸੀ ਕਿ ਕੱਲ ਰਾਤ ਉੱਥੇ ਲੜਾਈ ਝਗੜਾ ਹੋਇਆ ਤੇ ਇੱਥੇ ਸਾਨੂੰ ਇਨਫੋਰਮੇਸ਼ਨ ਆਈ। ਮੈਂ ਜਦੋਂ ਮੌਕੇ ਤੇ ਗਿਆ ਤੇ ਮੇਰੇ ਜਾਂਦੇ ਨੂੰ ਉਹ ਜਾ ਚੁੱਕੇ ਸੀ। ਜਿਹਦੇ ਸੱਟਾਂ ਲੱਗੀਆਂ ਮੁੰਡਾ, ਉਹ ਵੀ ਸਿਵਲ ਹਸਪਤਾਲ ਪਹੁੰਚ ਚੁੱਕਾ ਸੀਗਾ। ਉੱਥੇ ਵੀ ਮੈਨੂੰ ਇੱਕ ਮੋਟਰਸਾਈਕਲ ਮਿਲਿਆ, ਮੈਂ ਉਹ ਲੈ ਕੇ ਆਇਆ। ਮੁੜ ਕੇ ਉਸ ਤੋਂ ਬਾਅਦ ਮੈਂ ਹਸਪਤਾਲ ਪਹੁੰਚਾ ਤੇ ਉਹ ਜਿਹੜਾ ਲੜਕਾ ਸੀ ਮੁਕੇਸ਼ ਕੁਮਾਰ ਸਨ of ਬੁੱਧੀ ਰਾਮ, ਉਹ ਉੱਥੋਂ ਇਲਾਜ ਕਰਵਾ ਕੇ ਆਪਣਾ ਜਾ ਚੁੱਕਾ ਸੀਗਾ। ਡਾਕਟਰ ਸਾਹਿਬ ਨੇ ਦੱਸਿਆ, ਮੈਂ ਲਿਖਾਇਆ ਉਹਨਾਂ ਤੋਂ। ਉਹ ਤੋਂ ਬਾਅਦ ਮੈਨੂੰ ਪਤਾ ਲੱਗਾ ਜਿਹੜੀ ਵਾਇਰਲ ਹੋ ਰਹੀ ਆ, ਉਹ ਫਿਰ ਜਿਨ੍ਹਾਂ ਬੰਦਿਆਂ ਦੇ ਉਹ ਆਲੂ ਲੈ ਕੇ ਆਏ ਸੀਗੇ, ਆ ਕੇ ਉੱਥੇ ਕੋਈ ਪ੍ਰਵਾਸੀ ਮਜ਼ਦੂਰਾਂ ਨਾਲ ਤੇ ਉਹਨਾਂ ਨਾਲ ਮਾੜਾ ਮੋਟਾ ਕੋਈ ਝਗੜਾ ਬੋਲ ਬੁਲਾਲਾ ਹੋ ਗਿਆ। ਉਹਦੇ ਵਿੱਚ ਗੁੱਸੇ ਵਿੱਚ ਆ ਕੇ ਉਹਨੇ ਮੁੰਡੇ ਦੋ ਚਾਰ ਪੰਜ ਹੋਰ ਬੁਲਾ ਕੇ ਮੁੜ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਆ। ਤੇ ਉਹ ਹੁਣ ਉਹ ਦੁਕਾਨ ਵਾਲੇ ਜਿਨ੍ਹਾਂ ਦਾ ਇਹ ਆਲੂ ਲੈ ਕੇ ਆਏ, ਉਹਨਾਂ ਨੂੰ ਜਾ ਕੇ ਆਏ ਆ, ਰੇਡ ਕੀਤਾ, ਉਹਨਾਂ ਨੂੰ ਦੱਸਿਆ ਕਿ ਬੰਦੇ ਪੇਸ਼ ਕਰਾਓ, ਨਹੀਂ ਤਾਂ ਫਿਰ ਜਿਹੜੀ ਜੋ ਵੀ ਬਣਦੀ ਬਿਆਨ ਅਗਲਾ ਦਿੰਦਾ ਤੇ ਕਾਰਵਾਈ ਕੀਤੀ ਜਾਊਗੀ।
ਤੇ ਇਹ cctv 'ਚ ਕੀ ਨਜ਼ਰ ਆ ਰਿਹਾ ਜੀ, ਕਿੰਨੇ ਕੁ ਬੰਦੇ ਨਜ਼ਰ ਆ ਰਹੇ ਆ ਜੀ?
ਆ ਹੈਗੇ ਆ 6-7 ਬੰਦੇ ਨੇ।
ਠੀਕ ਹੈ ਜੀ, ਤੇ ਹਥਿਆਰ ਵਗੈਰਾ ਵੀ ਇਹ ਜ਼ਬਤ ਕੀਤੇ ਜਾਣਗੇ ਜੀ?
ਹਾਂਜੀ, ਹਾਂ, ਹੈਗਾ ਇੱਕ ਹਥਿਆਰ ਵੀ ਵਿੱਚ ਮਾਰਦਾ ਉੱਤੇ, ਉਹ ਵੀ ਬਸ ਉਹਦੇ ਬਿਆਨ ਲੈ ਕੇ ਪਰਚਾ ਦੇ ਕੇ ਤੇ ਫਿਰ ਉਹ ਅਗਲੀ ਕਾਰਵਾਈ ਜਿਹੜੀ ਹੈ ਦੋਸ਼ੀਆਂ ਨੂੰ ਰਾਉਂਡ ਅਪ ਕੀਤਾ ਜਾਊਗਾ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।